ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਬਹਿੜਾ ਦੋ ਦਿਖਾਵਾਂਗੇ, ਪਾਲਕ ਬੱਚੀਆਂ, 5 ਲੱਖ ਸੇਰਾ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੋਮੀ ਹੈ ਜੀ, ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਹੁੰਦਾ ਜੀ।
ਪਿੰਡ ਮਹਾਰਾਜ ਆ ਗਿਆ, ਮੈਂ ਆਪਣਾ ਪੂਲੇ ਵਾਲੇ ਰਾਹ ਤੇ ਘਰ ਆਣਾ, ਦਾਣਾ ਮੰਡੀ ਕੋਲੇ ਨੇੜੇ ਆ ਗਿਆ।
ਹਾਂਜੀ। ਹਾਂਜੀ, ਪੂਲਾ ਸੜਕ ਤੇ ਨੇੜੇ ਦਾਣਾ ਮੰਡੀ ਵੀ ਜੀ ਲੰਘ ਕੇ ਕਰਾਂਗੇ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ
9478635804 ਜੀ।
94786।
35804।
ਠੀਕ ਹੈ, ਪਹਿਲਾ ਨੰਬਰ ਜਿਹੜੀ ਬੈੜ ਦੇਖੀ ਜਾਂਦੇ ਆਪਾਂ, ਕ੍ਰੋਸ ਅੰਗ ਚ ਆ ਗਈ ਹਨਾ।
ਹਾਂਜੀ ਵੀਰੇ, ਜਰਸੀ ਸਾਹੀਵਾਲ ਕਰਾਉਂਦਾ ਇਹ।
ਠੀਕ ਹੈ, ਕਿਹੜਾ ਸੂਆ ਸੂੰਦੀ ਆ,
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਕੈ ਦਿਨ ਲੈਂਦੇ ਸੂਣ ਚ ਜੇ?
ਇਹ ਸੂਣ ਦੇ ਵੀਰੇ ਹਫਤੇ ਤੋਂ 5-4 ਦਿਨ ਦੇ ਜਾਂਦਾ ਜੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ,
ਇਹਦਾ ਬਸ ਜਾਇਜ਼ 55,000 ਰੁਪਿਆ ਜੈਸ ਨੂੰ ਹੀ ਹੈ।
ਦੁੱਧ ਕਿੰਨਾ ਮੰਨ ਕੇ ਲਵੇ ਬੰਦਾ?
ਦੁੱਧ ਇਹਦਾ 15 ਤੋਂ 16 ਕਿਲੋ ਮੰਨ ਕੇ ਲਓ।
15 ਕਿਲੋ ਦੁੱਧ ਮੰਨ ਕੇ ਲੈ ਲੇ, ਰੇਟ 55,000, ਮਾਨਤਾਨ ਕਰ ਦਾਂਗੇ।
ਹਾਂਜੀ, ਮਾਨਦਾਨ ਕਰ ਦਾਂਗੇ।
ਕਢਾ ਦਿਓ ਜੀ ਗੇੜਾ ਇਹਦਾ ਬਾਹਰ ਨੂੰ। ਸੋ ਦੂਜਾ ਸੂਆ ਸੂੰਦੀ ਆ, ਜਰਸੀ ਸਾਹੀਵਾਲ ਪਰ ਕ੍ਰਾਸ ਬੈੜ ਆ, ਫੈਟ ਵਾਲਾ ਦੁੱਧ ਪਾਣਾ, ਦੁੱਧ 14-15 ਦੀ ਐਵਰੇਜ ਵਾਲੀ ਆ। ਕੀਮਤ 55,000, ਮੌਕੇ ਤੇ ਗੁੰਜਾਇਸ਼ ਹੋ ਜੂਗੀ। ਝੋਲੀ ਝਾਲੀ ਚੰਗੀ ਆ, ਸਾਫ ਸੁਥਰੀ, ਰਾਜੀ ਸਮੀ ਬੜੀ ਸੁਨੱਖੀ ਬੈੜ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ ਹੈਗੀ ਤੇ ਜਿੰਦ ਜਾਨ ਤੇ ਖੂਬਸੂਰਤੀ ਬਹੁਤ ਜ਼ਿਆਦਾ ਇਹਦੇ 'ਚ, ਕਿਸੇ ਪਾਸੋਂ ਵੀ ਹੱਥ ਧਰਾਣੀ। ਰੇਟ ਵੀ ਜੈਨੂਅਨ ਆ ਤੇ ਚੀਜ਼ ਵੀ ਜੈਨੂਅਨ ਆ ਜਮਾ, ਤੇ ਬਲ ਢਿੱਲਾ ਕਾਫੀ ਆ ਹਨਾ।
ਹਾਂਜੀ,
ਅੱਗੇ 2 ਨੰਬਰ ਵੈੜ ਦੇਖੀਏ ਨਾ ਜਿਹੜੀ ਆਪਾਂ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀਰੇ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ, ਕੈ ਦਿਨ ਲੈਂਦੀ ਆ?
ਇਹ ਦਿਨ ਲੈਂਦੀ ਆ ਵੀਰੇ ਹਜੇ ਘੱਟੋ ਘੱਟ 5-6 ਦਿਨ, 5-4 ਦਿਨ ਦੀ ਆ, ਬਾਹਲੇ ਦਿਨ ਦੀ ਆ।
ਹਫ਼ਤੇ ਅੰਦਰ ਅੰਦਰ ਸੂ ਪੂਗੀ,
ਹਾਂਜੀ ਬਾਈ, ਇੱਕ ਸਭ ਪਹਿਲਾਂ ਦੱਸਦੀ ਐ, ਲੱਗਦਾ ਮੁੜ ਕੇ ਵੀਡੀਓ ਤੇ ਧੋਖਾਧੜੀ ਹੋ ਜਾਂਦੀ ਆ। ਅੱਖ ਜ਼ਰੂਰ ਮੜੀ ਜੀ ਇੱਕ ਚਿੱਟੀ ਐ ਇਹਦੀ ਬੈਣੀ।
ਫੁੱਲੀ ਅੱਖ 'ਚ। ਠੀਕ ਹੈ, ਦੁੱਧ ਕਿੰਨਾ ਪਾ ਦੂਗੀ?
ਹਾਂ, ਬੈਣੀ ਵਾਲੇ ਪਾਸੇ। ਦੁੱਧ ਵੀਰੇ 27-28 ਕਿਲੋ ਪਾ ਦੂ।
ਦੁੱਧ 25 ਤੋਂ ਪਾਰ ਵਾਲੀ ਤੇ ਸਾਫ ਸੁਥਰੀ। ਰੇਟ ਕੀ ਕਰਿਆ ਆਪਾਂ ਇਹਦਾ?
ਇਹਦਾ ਜੱਸ ਨੂੰ 65,000 ਰੁਪਏ।
65,000 ਰੁਪਿਆ। ਤੇ ਹੁੰਦੀ ਨਾ ਅੱਖ ਤੋਂ ਹੈਗਾ ਹਨਾ, ਉਹ ਅੱਖ 'ਚ ਫੁੱਲੀ ਹੈਗੀ ਆ ਜ਼ਰੂਰ ਹਨਾ।
ਹਾਂਜੀ ਹਾਂਜੀ ਹਾਂਜੀ
ਸੋ ਆਪਾਂ ਦੱਸਿਆ ਚੰਗਾ ਹਨਾ। ਸੋ ਵੀਰ ਆ ਕਹਿੰਦੇ ਅਸੀਂ ਇੰਨੀ ਵਾਟੋ ਆਏ ਸੀ, ਗੱਲ ਦੱਸੀ ਨਹੀਂ, ਦੱਸਣ ਦਾ ਆਪਣਾ ਹੀ ਫਰਜ਼ ਬਣਦਾ। ਸੋ ਰੇਟ 65,000 ਦੇਣ ਲੈਣ ਵਾਲੀ ਆ, ਦੁੱਧ 25 ਤੋਂ ਪਾਰ ਵਾਲੀ।
ਹਾਂਜੀ ਹਾਂਜੀ
ਸੋ ਮੱਝ ਦਾ ਭੁਲੇਖਾ ਪਾਊ ਜਮਾ, ਤੇ ਦੁੱਧ ਵੀ ਫੈਟ ਵਾਲਾ ਪਾਉਣਾ। ਪਿੱਠ ਦੇਖੋ ਬਿਲਕੁਲ ਮੱਝਾਂ ਨਾਲ ਦੀ, ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ, ਥਣ ਦੇਖੋ ਨੇੜੇ ਨਿਖਣਵੇਂ, ਚਾਰੇ ਸਾਫ ਸੁਥਰੇ। ਤੇ ਮੇਨ ਗੱਲ ਕੱਦ ਤੇ ਵਜਨ ਮੈਂ ਚ ਸੌਰੀ ਵੈੜ ਦੇ ਵਿੱਚ ਬਹੁਤ ਜ਼ਿਆਦੇ ਆ, ਸਾਫ ਸੁਥਰਾ ਲੇਵਾ, ਥੱਲੇ ਮਿਲਕ ਮੇਨ ਦੇਖੋ ਰੱਸਾ ਪੈ ਪਈ ਆ ਜਮਾ, ਨਾੜਾ ਨੂੜਾ ਨਾਲ ਤਾਂ ਗੁੰਦੀ ਪਈ ਆ, ਭਾਰਤ ਦਾ ਨਕਸ਼ਾ ਬਣਿਆ ਪਿਆ ਜਮਾ। ਆ ਜਾ ਕਰਾਉਣ ਪਰੇ ਨਾ ਜਾ। ਤੀਜੇ ਨੰਬਰ ਤੇ ਸਾਹੀਵਾਲ ਦੇਖੀ ਜਾਂਦੇ ਆ, ਕਿਹੜਾ ਸੂਆ?
ਹਾਂਜੀ ਬਾਈ, ਇਹ ਸਾਹੀਵਾਲ। ਇਹ ਬਾਈ ਤੀਜਾ ਸੂਆ ਇਹ ਵੀ।
ਠੰਡੀ ਆ ਜਮਾ ਹਨਾ,
ਜਮਾਂ ਠੰਡੀ ਆ ਬਾਈ, ਜਿਵੇਂ ਮਰਜੀ ਹੱਥ ਉੱਤੇ ਫੇਰੀ।
ਸੁਆਹ ਦੇਖੋ ਠੰਡੀ ਸੀਲ ਜਮਾ।
ਹਾਂਜੀ, ਐਂ ਬਹਿ ਬੂਈ ਜਿਵੇਂ ਮਰਜੀ, ਜਿੱਧਰ ਮਰਜੀ ਹੱਥ ਉੱਤੇ ਫੇਰੀ ਆ।
ਦਿਨ ਕਹਿ ਲੈਂਦੀ ਐ ਇਹ? ਦਿਨ ਕਿੰਨੇ ਲੈ ਜੂਗੀ ਇਹ?
ਇਹ ਵੀ ਵੀਰੇ 5-4 ਦਿਨ ਦੀ ਹੋਊ।
ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਜੱਸ ਨੂੰ 55,000 ਰੁਪਏ ਜੀ।
ਦੁੱਧ ਕਿੰਨਾ ਦਊਗੀ?
ਦੁੱਧ ਇਹ 14-15 ਕਿਲੋ ਜੀ।
14 ਕਿਲੋ ਦੁੱਧ, ਰੇਟ 55,000 ਹਨਾ, ਮਾਨ ਤਾਨ ਹੋ ਜਾਊਗਾ।
ਹਾਂ ਹਾਂਜੀ, ਮਾਨ ਤਾਨ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਉਹਦਾ ਲਾਜ਼ਮੀ ਹੋਊਗਾ।
ਸੋ ਰੇਟ ਵੀਰ ਨੇ ਜਮਾ ਜੈਨੂਅਨ ਕਰਿਆ, 55,000 ਕੀਮਤ ਤੋਰ ਦੀ ਬਾਹਰ ਨੂੰ ਇਹਨੂੰ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰੀ ਫੁੱਲ, ਵਜਨ ਵਜੂਦ ਵੀ ਬੈੜ ਦੇ ਵਿੱਚ ਬਹੁਤ ਜ਼ਿਆਦਾ ਆ, ਝੋਲੀ ਵਾਲੀ ਬੈੜ ਆ ਤੇ ਜਿੰਦ ਜਾਨ ਰਾਜੀ ਸਮੀ ਪਲੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ ਹੈਗੀ ਇਹ, ਓਕੇ ਆ ਚਾਰੇ ਪਾਸੇ ਜਮਾ।
ਕੋਈ ਲਿੱਸਾ ਨਾਵਾਂ ਪਾਣੀ ਹੈ ਜਾਂ 45,000 ਤੇ ਠੰਡੀ ਬਰਫ਼ ਵਰਗੀ ਜਿਹੜੇ ਆ 55,000, ਸੌਰੀ 10 ਮੈਥੋਂ ਕੋਲੋਂ ਪਾਉਣਾ ਪੈ ਜਾਣਾ ਸੀ ਮੈਨੂੰ।
55,000।
ਤੇ 55,000 ਰੁਪਇਆ ਰੇਟ ਆ ਤੇ ਠੰਡੀ ਪੁੱਜ ਗਿਆ। ਜਿਹੜੇ ਵੀਰ ਕਹਿੰਦੇ ਸਾਹੀਵਾਲ ਅਸੀਂ ਲੈਣੀ ਆ ਠੰਡੀ, ਤੇ ਦੁੱਧ ਆਪਾਂ ਨੂੰ ਪਤਾ ਹੀ ਹੈ ਸਾਹੀਵਾਲ ਦਾ ਦੁੱਧ ਬਹੁਤ ਗੁਣਾ, ਡਾਕਟਰ ਵੀ ਦੱਸਦੇ ਕਿ ਦੁੱਧ ਸਾਹੀਵਾਲ ਦਾ ਪੀਓ। ਆਪਾਂ ਅੱਗੇ ਦਿਖਾਉਂਦੇ ਆ ਪਾਲਕ ਬੱਚੀਆਂ ਆਪਾਂ ਜੋੜਾ।
ਪਾਲਕ ਬੱਛੀਆਂ ਨਮੂਨੇ ਆ ਬਾਈ।
ਠੀਕ ਹੈ, ਇੱਕੋ ਥਾਂ ਤੋਂ ਆਈਆਂ ਦੋਨੇ?
ਹਾਂਜੀ ਵੀਰੇ।
ਟੈਗ ਟੂਕ ਵੀ ਫਿਰ ਪਏ ਵਿਆ ਹੈ?
ਹਾਂਜੀ ਬਾਈ।
ਠੀਕ ਹੈ, ਤੇ ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਦੀ ਵੀਰੇ ਆਪਣੇ ਹੋਊਗੀ 11 11 11.5 ਮਹੀਨੇ।
ਠੀਕ ਹੈ।
ਇਹਦੀ 9.5 10 ਮਹੀਨੇ ਦੀ।
ਥਣ ਤਾਂ ਨਹੀਂ ਪੰਜਵਾਂ ਕੋਈ?
ਬਿਲਕੁਲ ਵੀ ਨਹੀਂ ਬਾਈ, ਕੋਈ ਫੋੜ ਨਹੀਂ ਦੰਦਾਂ ਚੋਂ, ਕੋਈ ਦੁੱਗੀ ਨਹੀਂ ਹੈਗੀ, ਖੀਰੀਆਂ ਜਮਾ।
ਠੀਕ ਹੈ।
ਖੀਰੇ ਬੱਚੇ ਜਿਹਨੂੰ ਕਹਿੰਦੇ ਉਹ।
ਇਹਦੇ ਵੀ ਥਣ ਦਿਖਾ ਦਈਏ ਆਪਾਂ ਕਿਰਾ।
ਦਿਖਾ ਦਿਓ ਜੀ।
ਪੰਜਵਾਂ ਥਣ ਨਹੀਂ, ਕੋਈ ਫੋੜ ਸਾਂਗ ਨਹੀਂ ਹਨਾ?
ਹਾਂਜੀ।
ਤੇ ਰਿਕਾਰਡ ਰਿਕੂਡ ਚੰਗੇ ਆ ਵਧੀਆ?
ਹਾਂਜੀ ਬਾਈ, ਰਿਕਾਰਡ
ਕਹਿਣ ਨੂੰ 40 50 ਕਿਲੋ ਆ ਬਈ, ਮੰਨ ਲਓ ਚੰਗੀਆਂ ਵੜਾਂ ਦੀਆਂ।
ਚੰਗੀਆਂ ਬੜਾ ਦੀਆਂ। ਦੇਖ ਵੀ ਨਾ ਅਸੀਂ ਆ ਰੁਜ਼ਗਾਰ ਦੀ ਹੱਥ ਆ ਨਾ, ਜੇ ਸਾਨੂੰ ਟੀਕਾ ਤੂੰ ਦੱਸ ਵੀ ਦੇਂਗਾ ਅਸੀਂ ਤਾਂ ਵੀ ਨਹੀਂ ਗਾਹਾਂ ਦੱਸਦੇ।
ਠੀਕ ਹੈ, ਐਵੇਂ ਨਾ ਵੇਚੀ ਚੱਲੀਏ ਕੀ ਹੋਇਆ।
ਐਵੇਂ ਕਿਸੇ ਦਾ ਟੀਕੇ ਦਾ ਨਾਂ ਵੇਚੀਏਗੇ ਕੋਈ ਫਾਇਦਾ ਨਹੀਂ ਬਾਈ। ਜਿੰਨੀਆਂ ਹੈਗੀਆਂ ਆਪਦੀ ਅਕਲ ਕਹਿੰਦੀ ਆ ਵੀ ਬੱਚੀਆਂ ਚੰਗੇ ਦਿਨ ਲਿਆਉਣਗੀਆਂ ਕਿਸੇ ਨੂੰ।
ਇਹਨਾਂ ਦਾ ਰੇਟ ਕੀ ਆ?
ਇਹਨਾਂ ਦੇ ਜੋੜੇ ਦੇ ਜੱਸ ਨੂੰ ਇਹਨਾਂ ਦਾ 64,000 ਰੁਪਏ ਕਰਦਾ ਹੀ ਬਾਈ।
ਹਾਂਜੀ। ਮਾਨ ਤਾਂ ਤੋਰ ਦੀ ਬਾਹਰ ਨੂੰ ਇਹਨੂੰ। ਸੋ ਝੋਲੀ ਝਾਲੀ ਦੇਖੋ ਬੱਚਿਆਂ ਦੀ, ਪੂਰੀ ਸਾਫ ਸੁਥਰੀ ਰਾਜੀ ਸਮਝੇ ਬਿਨਾਂ। 64,000 ਰੁਪਏ ਇਹਨਾਂ ਦੀ ਬੱਚਿਆਂ ਦੀ ਕੀਮਤ ਆ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਬਿਲਕੁਲ ਵੀਰੇ।
ਇਹਦਾ ਵੀ ਕਢਾ ਦੀ ਗੇੜਾ। 64,000 ਕੀਮਤ। ਸੋ ਵੀਰੋ ਤੋਰਾ ਵਗੈਰਾ ਦੇਖੋ ਦੋਨੇ ਬੱਚਿਆਂ ਦਾ, ਪੂਰਾ ਸਾਫ ਸੁਥਰਾ। 64,000 ਕੀਮਤ ਆ, ਬਾਕੀ ਮਾਨਤਾਨ ਹੋ ਜੂ। ਕੋਈ ਵੀ ਨਾ ਤੁਹਾਡੇ ਪਸੰਦ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ।